ਅੱਜ ਅਸੀਂ ਤੁਹਾਨੂੰ ਬਾਬਾ ਜੀ ਪਕੌੜੇ ਵਾਲੇ ਕੋਲ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਦੇ ਪਕੌੜੇ ਜਿਹੜੇ ਬਹੁਤ ਜ਼ਿਆਦਾ ਫੇਮਸ ਨੇ। 70 ਸਾਲ ਤੋਂ ਜਿਹੜੇ ਨੇ ਪਕੌੜੇ ਬਣਾ ਰਹੇ ਨੇ। ਕਿੰਨੇ ਦੂਰੋਂ ਦੂਰੋਂ ਲੋਕ ਖਾਣ ਪੀਣ ਆਉਂਦੇ?
ਬਹੁਤ ਦੂਰੋਂ ਸ਼ਹਿਰੋਂ, ਬਹੁਤ ਦੂਰੋਂ ਦੂਰੋਂ, ਬਹੁਤ ਦੂਰੋਂ ਦੂਰੋਂ ਆਉਂਦੇ ਲੋਕ ਇੱਥੇ। ਸੰਡੇ ਵਾਲੇ ਦਿਨ ਤਾਂ ਇੱਥੇ ਮੇਲਾ ਲੱਗ ਜਾਂਦਾ ਪੂਰਾ।
70 ਸਾਲ ਤੋਂ ਬਣਾ ਰਹੇ ਹੋ, ਟੇਸਟ?
ਹਾਂਜੀ, ਇਹ ਤੀਜੀ ਪੀੜ੍ਹੀ ਚੱਲਦੀ ਪਈ ਹੈ।
ਅੱਛਾ, ਤੀਜੀ। ਪਹਿਲਾਂ ਕੌਣ ਬਣਾਉਂਦੇ ਸੀ?
ਮੇਰੇ ਦਾਦਾ ਜੀ ਪਹਿਲਾਂ ਬਣਾਉਂਦੇ, ਫਿਰ ਮੇਰਾ ਪਿਓ ਸੀ, ਹੁਣ ਅਸੀਂ ਆਪ।
ਹਾਂ, ਜਦੋਂ ਪਕੌੜੇ ਬਣਾਉਂਦੇ ਹੋ, ਕੀ ਸਪੈਸ਼ਲ ਪਾਉਂਦੇ ਹੋ ਕਿ ਲੋਕੀ ਇੰਨੀ ਦੂਰੋਂ ਦੂਰੋਂ ਖਾਣ ਆਉਂਦੇ, ਇੰਨੇ ਚਰਚੇ?
ਸਪੈਸ਼ਲ ਹੈ, ਸਾਰਾ ਕੁਝ ਰੀਜਨਲ ਬਣਾ ਰਹੇ ਆ। ਬੇਸਣ, ਤੇਲ, ਇਹ ਵਧੀਆ ਵਾਲੀ ਚੀਜ਼ ਵਰਤਦੇ ਆ, ਇੱਕ ਨੰਬਰ ਦੀ ਕੁਆਲਿਟੀ ਵਰਤ।
ਹਾਂ, ਅੱਛਾ।
ਤੀਜੀ ਪੀੜ੍ਹੀ ਤੋਂ ਸਾਡੇ ਦਾਦੇ ਨੇ ਪਹਿਲਾਂ ਹੀ ਕਿਹਾ ਸੀ ਜਦੋਂ ਪਾਕਿਸਤਾਨ ਤੋਂ ਆਏ ਸੀ ਵੀ ਕਹਿੰਦਾ ਤੈਨੂੰ ਕੰਮ ਕਰਨਾ ਪੈਣਾ, ਵੀ ਤੂੰ ਕੰਮ ਦੇਖੀ ਜਾ। ਦਾਦਾ ਜੀ ਨੇ ਸਾਨੂੰ ਸ਼ਹਿਰ ਨਹੀਂ ਜਾਣ ਦਿੱਤਾ, ਕਹਿੰਦਾ ਨਹੀਂ, ਇੱਥੇ ਹੀ ਲੋਕ ਆਉਣਗੇ ਆਪੇ। ਉਦੋਂ ਦੇ ਬਾਰੇ ਇੱਥੇ ਹੀ ਦੁਕਾਨ ਫਿਰ ਛੱਡ ਕੇ ਕਿਸੇ ਪਾਸੇ ਗਏ ਨਹੀਂ। ਪਕੌੜੇ ਬਣਾ ਕੇ ਨਮਕ ਨਹੀਂ ਟੈਸਟ ਕੀਤਾ ਅੱਜ ਤੱਕ, ਇੰਨੀ ਜ਼ਿੰਦਗੀ ਹੋ ਗਈ ਆ। ਸਤਿਗੁਰ ਹੀ ਜਾਣਦਾ, ਮੈਂ ਬਣਾਈ ਜਾਂਦਾ ਤੇ ਮੈਂ ਦੇਖਿਆ ਨਹੀਂ ਕਦੀ।
ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਬਾਬਾ ਜੀ ਪਕੌੜੇ ਵਾਲੇ ਕੋਲ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਦੇ ਪਕੌੜੇ ਜਿਹੜੇ ਬਹੁਤ ਜ਼ਿਆਦਾ ਫੇਮਸ ਨੇ। 70 ਸਾਲ ਤੋਂ ਜਿਹੜੇ ਨੇ ਪਕੌੜੇ ਬਣਾ ਰਹੇ ਨੇ। ਸਾਰੀ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਿਵੇਂ ਹੋ?
ਠੀਕ ਆ ਜੀ।
ਪਹਿਲਾਂ ਦੱਸੋਗੇ ਕਿ ਕਿਹੜੇ ਕਿਹੜੇ ਪਕੌੜੇ ਬਣਾਉਂਦੇ ਹੋ?
ਤੇ ਆਲੂ ਗੋਭੀ ਮਿਕਸ, ਪਨੀਰ ਦੇ ਪਕੌੜੇ, ਬਸ ਦੋ ਹੀ ਆਈਟਮਾਂ ਜੀ।
ਹੂੰ ਹੂੰ ਕੀ ਬਾਤ ਹੈ। ਕਿੰਨੇ ਦੂਰੋਂ ਦੂਰੋਂ ਲੋਕ ਖਾਣ ਪੀਣ ਆਉਂਦੇ?
ਬਹੁਤ ਦੂਰੋਂ ਸ਼ਹਿਰੋਂ, ਬਹੁਤ ਦੂਰੋਂ ਦੂਰੋਂ, ਬਹੁਤ ਦੂਰੋਂ ਦੂਰੋਂ ਆਉਂਦੇ ਲੋਕ ਇੱਥੇ। ਸੰਡੇ ਵਾਲੇ ਦਿਨ ਤਾਂ ਇੱਥੇ ਮੇਲਾ ਲੱਗ ਜਾਂਦਾ ਪੂਰਾ।
ਕੀ ਬਾਤ ਹੈ।
ਹਾਂਜੀ ਹਾਂਜੀ, ਇਹ ਤੀਜੀ ਪੀੜ੍ਹੀ ਚੱਲਦੀ ਪਈ ਹੈ।
70 ਸਾਲ ਤੋਂ ਬਣਾ ਰਹੇ ਹੋ, ਟੇਸਟ? ਅੱਛਾ, ਤੀਜੀ। ਪਹਿਲਾਂ ਕੌਣ ਬਣਾਉਂਦੇ ਸੀ?
ਮੇਰੇ ਦਾਦਾ ਜੀ ਪਹਿਲਾਂ ਬਣਾਉਂਦੇ, ਫਿਰ ਮੇਰਾ ਪਿਓ ਸੀ, ਹੁਣ ਅਸੀਂ ਆਪ ਆ।
ਹਾਂ, ਤੇ ਹੁਣ ਆਉਣ ਵਾਲੀ ਪੀੜ੍ਹੀ ਤੁਹਾਡੇ ਪੁੱਤ ਹੁਣ?
ਬੇਟਾ ਦੀ ਅੱਗੇ ਹਲਵਾਈ ਦੀ ਦੁਕਾਨ ਹੈ।
ਅੱਛਾ
ਹਾਂਜੀ, ਉਹਦਾ ਨਾਂ ਤਾਂ ਦਸ਼ਮੇਸ਼ ਸਵੀਟ ਸ਼ਾਪ ਆ, ਨਾਂ ਦਾ ਰੱਖਿਆ ਉਹਦਾ।
ਅੱਛਾ, ਕੀ ਬਾਤ ਹੈ।
ਹਾਂਜੀ,
ਅੱਛਾ ਬਾਪਾ ਜੀ, ਦੱਸੋਗੇ ਕਿ ਜਦੋਂ ਪਕੌੜੇ ਬਣਾਉਂਦੇ ਹੋ, ਕੀ ਸਪੈਸ਼ਲ ਪਾਉਂਦੇ ਹੋ ਕਿ ਲੋਕੀ ਇੰਨੀ ਦੂਰੋਂ ਦੂਰੋਂ ਖਾਣ ਆਉਂਦੇ, ਇੰਨੇ ਚਰਚੇ?
ਸਪੈਸ਼ਲ ਹੈ, ਸਾਰਾ ਕੁਝ ਰੀਜਨਲ ਬਣਾ ਰਹੇ ਆ। ਬੇਸਣ, ਤੇਲ, ਇਹ ਵਧੀਆ ਵਾਲੀ ਚੀਜ਼ ਵਰਤਦੇ ਆ, ਇੱਕ ਨੰਬਰ ਦੀ ਕੁਆਲਿਟੀ ਵਰਤਦੇ ਆ।
ਹਾਂ, ਅੱਛਾ, ਕੀ ਬਾਤ ਹੈ।
ਹਾਂਜੀ
ਤੇ ਦੱਸੋਗੇ ਕਿ ਇਹ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਹੈ ਵੇਖਣ ਨੂੰ ਮਿਲਦਾ 70 ਸਾਲ, ਮਤਲਬ ਕਿ ਕਹੇ ਐ ਹੁੰਦੇ ਆ ਕਿ ਬਜ਼ੁਰਗ ਆਉਂਦੇ ਨੇ, ਮੈਂ ਪਹਿਲਾਂ ਤੇਰੇ ਦਾਦੇ ਦੇ ਹੱਥ ਦਾ ਖਾਂਦਾ, ਫਿਰ ਤੇਰੇ ਪਿਓ ਦਾ, ਹੁਣ ਤੇਰੀ ਵਾਰੀ ਆ, ਹੁਣ ਤੇਰੇ ਹੱਥ ਦਾ ਖਾਂਦਾ।
ਹਾਂਜੀ, ਇਹ ਤੀਜੀ ਪੀੜ੍ਹੀ ਤੋਂ ਸਾਡੇ ਦਾਦੇ ਨੇ ਪਹਿਲਾਂ ਹੀ ਕਿਹਾ ਸੀ ਜਦੋਂ ਪਾਕਿਸਤਾਨ ਤੋਂ ਆਏ ਸੀ ਵੀ ਕਹਿੰਦਾ ਤੈਨੂੰ ਕੰਮ ਕਰਨਾ ਪੈਣਾ, ਵੀ ਤੂੰ ਕੰਮ ਦੇਖੀ ਜਾ।
ਹਾਂ।
ਤੇ ਅਨਪੜ੍ਹ ਆ ਬਿਲਕੁਲ।
ਹੂੰ
ਬਸ ਫਿਰ ਇਹ ਕੰਮ ਦੇਖਦੇ ਰਹੇ ਆ ਹੁਣ ਤੱਕ, ਸਭ ਚਲੇ ਗਏ ਨੇ, ਹੁਣ ਇਸ ਉਹੀ ਦਾਦੇ ਹੋਣ ਵਾਲੀ ਗੱਲ।
ਹਾਂ।
ਦਾਦਾ ਜੀ ਨੇ ਸਾਨੂੰ ਸ਼ਹਿਰ ਨਹੀਂ ਜਾਣ ਦਿੱਤਾ, ਕਹਿੰਦਾ ਨਹੀਂ, ਇੱਥੇ ਹੀ ਲੋਕ ਆਉਣਗੇ ਆਪੇ।
ਹਾਂ, ਅੱਛਾ,
ਉਦੋਂ ਦੇ ਬਾਰੇ ਇੱਥੇ ਹੀ ਦੁਕਾਨ ਫਿਰ ਛੱਡ ਕੇ ਕਿਸੇ ਪਾਸੇ ਗਏ ਨਹੀਂ, ਇਸੇ ਹੀ ਦੁਕਾਨ ਤੇ ਚੱਲੀ ਜਾਂਦੀ ਆ।
ਕੀ ਬਾਤ, ਕੀ ਬਾਤ ਹੈ।
ਹਾਂਜੀ,
ਤੇ ਦੱਸੋਗੇ ਕਿ ਕਿੰਨੇ ਪਕੌੜੇ ਜਿਹੜੇ ਬਣਾ ਲੈਂਦੇ ਹੋ, ਕਿਸ ਤਰੀਕੇ ਨਾਲ ਲੋਕ ਜਦੋਂ ਆਉਂਦੇ ਨੇ, ਕਿਹੜੇ ਪਕੌੜੇ ਦੀ ਸਭ ਤੋਂ ਜ਼ਿਆਦਾ ਡਿਮਾਂਡ ਕਰਦੇ ਨੇ?
ਦੁਕਾਨ ਦੋਨੇ ਚੀਜ਼ਾਂ ਇੱਕੋ ਜਿਹੀਆਂ ਨੇ ਜੀ, ਪਨੀਰ ਦੇ ਤੇ ਪਕੌੜੇ, ਸਾਰਾ ਕੁਝ ਇੱਕ ਰੀਜਨਲ ਦੋਨੇ ਨੇ, ਕੋਈ ਪਤਾ ਨਹੀਂ ਲੱਗਦਾ ਕਿਸੇ ਵੇਲੇ ਤਾਂ ਕੋਈ ਕਿਹੜੀ ਚੀਜ਼ ਖਤਮ ਹੁੰਦੀ ਛੇਤੀ।
ਹਾਂ, ਅੱਛਾ।
ਹਾਂਜੀ,
ਕਈ ਵਾਰੀ ਏਦਾਂ ਹੁੰਦਾ ਹੈ ਕਿ ਸਮਾਨ ਖਤਮ ਹੋ ਗਿਆ ਹੋਵੇ ਪਰ ਗਾਹਕ ਨਹੀਂ ਖਤਮ ਹੋਏ ਹੁਣ ਗਾਹਕ।
ਨਹੀਂ ਨਹੀਂ, ਗਾਹਕ ਤਾਂ ਖਤਮ ਹੁੰਦਾ ਹੀ ਨਹੀਂ ਹੈ ਇੱਥੇ।
ਅੱਛਾ।
ਹਾਂਜੀ, ਅਸੀਂ ਵੈਸੇ 6:30 ਦਾ ਟਾਈਮ ਹੈ ਰੋਜ਼ ਦਾ, 12 ਤੋਂ 6:30, ਪਰ ਗਾਹਕ ਨਹੀਂ ਖਤਮ ਹੁੰਦਾ, ਅਸੀਂ ਆਪ 6:30 ਦੇ ਟਾਈਮ ਬੰਦ ਕਰਕੇ ਚੱਲ ਜਾਂਦੇ ਹਾਂ।
ਹਾਂ ਹਾਂ, 6:30 ਦੇ ਟਾਈਮ।
ਹਾਂਜੀ ਹਾਂਜੀ, ਚਟਨੀ ਅਸੀਂ ਧਨੀਆ ਪੁਦੀਨੇ ਦੀ ਚਟਨੀ ਆਪ ਬਣਾਉਂਦੇ ਹਾਂ।
ਅਰੇ ਕਹਿੰਦੇ ਤੁਹਾਡੀ ਚਟਨੀ ਵੀ ਬੜੀ ਸਪੈਸ਼ਲ ਹੈ, ਉਹਦੇ ਵਿੱਚ ਕੀ ਕਰਦੇ ਹੋ? ਆਪ ਆਪਣੇ ਹੱਥ ਨਾਲ?
ਹਾਂਜੀ, ਧਨੀਆ, ਪੁਦੀਨਾ, ਇਮਲੀ, ਆਲੂ, ਇਹਦੇ ਵਿੱਚ ਪਿਓਰ ਚੀਜ਼ ਚ ਆ, ਪਿਓਰ ਚ ਆ ਜਾਣੀ ਕਿ ਇਹਦੇ ਚ।
ਹਾਂ। ਅੱਛਾ।
ਹਾਂਜੀ।
ਤੇ ਦੱਸੋਗੇ ਕਿ ਪਕੌੜਿਆਂ ਦੇ ਵਿੱਚ ਕੀ ਕੀ ਮਿਕਸ ਕਰਦੇ ਹੋ? ਕੋਈ ਸਪੈਸ਼ਲ ਮਸਾਲਾ ਹੈ?
ਕੌੜ ਨਹੀਂ ਨਹੀਂ, ਸੁੱਕੇ ਮਸਾਲੇ ਨੇ ਵੀ ਜਿਹੜੇ ਆਮ ਸਾਰੀ ਦੁਨੀਆ 'ਚ ਪੈਂਦੇ ਨੇ ਉਹੀ ਨੇ, ਕੋਈ ਨਵੀਂ ਚੀਜ਼ ਨਹੀਂ ਹੈ।
ਕਿਆ ਪਰ ਕਹਿੰਦੇ ਬਾਬਾ ਜੀ ਦੇ ਹੱਥ ਦਾ ਜਿਹੜਾ ਟੇਸਟ ਆ, ਉਹ ਕਹਿੰਦੇ ਵੀ ਹਾਂ, ਕਹਿੰਦੇ ਘਰੋਂ ਬੁਲਾ ਲੈਂਦੇ ਆ।
ਉਹ ਹੱਥ ਆਪਦੇ ਹੱਥ ਦਾ ਫਰਕ ਹੈ ਜੀ ਇਹ। ਹਾਂਜੀ, ਮਾਲਕ ਦੀ ਕਿਰਪਾ। ਹਾਂਜੀ, ਇਹ ਪਕੌੜੇ ਬਣਾ ਕੇ ਨਮਕ ਨਹੀਂ ਟੈਸਟ ਕੀਤਾ ਅੱਜ ਤੱਕ, ਇੰਨੀ ਜ਼ਿੰਦਗੀ ਹੋ ਗਈ ਆ।
ਅੱਛਾ।
ਸਤਿਗੁਰ ਹੀ ਜਾਣਦਾ, ਮੈਂ ਬਣਾਈ ਜਾਂਦਾ ਤੇ ਮੈਂ ਦੇਖਿਆ ਨਹੀਂ ਕਦੀ।
ਹਾਂ, ਕਦੇ ਟੇਸਟ ਨਹੀਂ ਕੀਤਾ ਆਪਣੇ ਬਣਾਏ?
ਨਹੀਂ ਖਾਂਦੇ, ਖਾਂਦੇ ਹੀ ਨਹੀਂ ਹੈ, ਟੇਸਟ ਨਹੀਂ ਕਰਦੇ ਬਿਲਕੁਲ ਹੀ।
ਅੱਛਾ, ਸਿਰਫ ਜਿਵੇਂ ਮਿਕਸ ਮਸਾਲੇ ਕੀਤੇ।
ਹਾਂਜੀ, ਕੋਈ ਵੀ ਬਣਾ ਲਈਏ, ਚਾਹੇ ਲੰਗਰਾਂ ਦਾ ਸੇਵਾ ਕਰਦੇ, ਹੁਣੇ ਹੁਣੇ ਉਹੀ ਗੱਲ ਚੱਲ ਰਹੀ ਸੀ, ਲੰਗਰਾਂ ਦੀ ਸੇਵਾ ਕਰਦੇ ਆ, ਭਾਵੇਂ ਕੁਆਂਟਲਾਂ ਦੇ ਹਿਸਾਬ ਨਾਲ ਬਣਦੀ ਆ, ਪਰ ਚੈੱਕ ਨਹੀਂ ਕਰਿਆ ਕਦੀ, ਸਤਿਗੁਰ ਹੀ ਜਾਣਦਾ ਆਪੇ।
ਹਾਂ, ਕਿਆ ਬਾਤ ਹੈ।
ਹਾਂਜੀ,
ਜੇ ਮੈਂ ਇੱਕ ਦਿਨ ਦੀ ਗੱਲ ਕਰਾਂ, ਇੱਕ ਦਿਨ ਦੇ ਵਿੱਚ ਕਿੰਨੇ ਪਕੌੜੇ ਬਣਾ ਲੈਂਦੇ ਹੋ? ਗਿਣਤੀ ਹੈਗੀ ਹੈ ਕੋਈ?
ਕੋਈ ਨਹੀਂ ਗਿਣਤੀ ਕੀਤੀ ਨਹੀਂ ਕਦੀ। ਹਾਂ, ਬਣਾਈ ਜਾਂਦੇ ਆ ਤੇ ਵਿਕੀ ਜਾਂਦੇ, ਬਣਾਈ ਜਾਂਦੇ ਆ, ਜਦੋਂ ਖਤਮ ਹੋ ਜਾਂਦੇ ਹੋਰ ਬਣਾ ਦਿੰਦੇ ਆ। ਆਹ ਦੇਖੋ ਜਮ੍ਹਾਂ ਰੱਖੇ ਨੇ ਪਿੱਛੇ, ਜਮ੍ਹਾਂ ਰੱਖੇ ਹੋਏ ਨੇ ਪਕੌੜੇ ਹੋਰ ਬਣਾ ਕੇ।
ਅੱਛਾ ਲੋ। ਹਾਂ,
ਜੇ ਇੱਕਦਮ ਜ਼ਿਆਦੇ ਵਾਲੇ ਆ ਜਾਣ, ਬਣਾਉਣੇ ਨਹੀਂ ਮੌਕੇ ਤੇ, ਬਾਅਦ ਚ ਬਣਾ ਦੇਣੇ ਆ, ਇੱਕ ਵਾਰ ਉਹਨੂੰ ਉਸੇ ਵੇਲੇ ਦੇ ਦੇਣੇ ਆ, 15-20 ਮਿੰਟਾਂ ਦੇ ਵਿੱਚ ਵਿੱਚ ਦੇ ਦੇਣੇ ਆ।
ਕਿਆ ਬਾਤ ਹੈ। ਕਿਆ ਅੱਛਾ, 15-20 ਮਿੰਟ ਮਤਲਬ।
ਦੇ ਹਾਂਜੀ, ਰੱਖੀ ਦੇ ਜਮ੍ਹਾਂ ਕੋਲ,
ਕਿਆ ਹਾਂ, ਮਤਲਬ ਇਸ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਰੱਖਦੇ ਨੇ, ਪਰ ਜਦੋਂ ਗਾਹਕ ਆਉਂਦਾ ਹੈ ਨਾਲ ਦੀ ਨਾਲ ਤਿਆਰ ਕਰਕੇ ਗਰਮ ਗਰਮ ਬਣਾ।
ਨਾਲ ਦੀ ਨਾਲ ਤਿਆਰ ਕਰਕੇ ਦਿੰਦੇ ਆ।
ਕਿਆ ਬਾਤ ਹੈ। ਅੱਛਾ ਬਾਬਾ ਜੀ, ਜੇਕਰ ਕਿਸੇ ਨੇ ਪਕੌੜੇ ਤੁਹਾਡੇ ਖਾਣ ਲਈ ਆਉਣਾ ਹੋਵੇ, ਕੀ ਇਹ ਤੁਹਾਡਾ ਐਡਰੈਸ ਹੈ?
ਵੈਸੇ ਬਾਬਾ ਪਕੌੜੇ ਵਾਲਾ ਤੇ ਬਸ ਜਿੱਥੋਂ ਮਰਜ਼ੀ ਕਹੇ ਆਟੋ ਵਾਲੇ ਤੋਂ ਪੁੱਛੋ, ਆਪੇ ਦੱਸਣਗੇ ਕਿੱਥੇ ਨੇ।
ਹਾਂ, ਕਿਆ ਬਾਤ ਹੈ, ਮਤਲਬ ਇੰਨੇ ਫੇਮਸ ਹੋ ਚੁੱਕੇ ਹੋ।
ਹਾਂਜੀ ਹਾਂਜੀ ਹਾਂਜੀ, ਸ਼ਹਿਰ ਵਿੱਚ ਬਸਤੀ ਚੌਂਕ ਤੋਂ ਕਿਸੇ ਨੂੰ ਪੁੱਛ ਲਓ ਬਾਬਾ ਪਕੌੜੇ ਵਾਲਾ ਕਿਹੜੇ ਰੋਡ ਤੇ, ਉਹ ਦੱਸ ਦੇਣਗੇ, ਰੋਹ ਰੋਡ ਤੇ ਆ।
ਰਾਹ ਰੋਡ ਤੇ ਆ।
ਹਾਂਜੀ,
ਤੇ ਦੱਸੋਗੇ ਟਾਈਮਿੰਗ ਕੀ ਹੁੰਦਾ ਹੈ?
ਇਹ ਰਾਹੋਂ ਰੋਡ ਪੈਂਦੀ ਹੈ, ਹਵਾਸ, ਪਿੰਡ ਹਵਾਸ।
ਹਾਂ ਬਸ। ਅੱਛਾ, ਤੇ ਟਾਈਮਿੰਗ ਕੀ ਹੈ?
ਹਾਂਜੀ,
ਸਮੇਂ ਕੀ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ?
12 ਤੋਂ 6।
6 ਵਜੇ ਤੱਕ ਹੁੰਦੇ ਹੋ।
ਹਾਂਜੀ ਹਾਂਜੀ,
ਅੱਛਾ, ਕਦੇ ਇੱਦਾਂ ਹੋਇਆ ਕਿ ਜਦੋਂ ਕੋਈ ਮਤਲਬ ਲੋਕੀ ਆ ਗਏ ਹੋਣ ਤੇ ਉਹ ਕਹਿਣ ਕਿ ਸਾਡੇ ਘਰੇ ਫੰਕਸ਼ਨ ਆ, ਅਸੀਂ ਤੁਹਾਡੇ ਪਕੌੜੇ ਲੈ ਜਾਈਏ, ਤੁਹਾਨੂੰ ਬੜੇ ਸਵਾਦ ਲੱਗੇ?
ਚੱਲਦੇ ਆ ਜੀ ਫੰਕਸ਼ਨ ਵਾਲੇ ਮੇਰੇ ਆਰਡਰ ਆਉਂਦੇ ਨੇ ਮੇਰੇ ਕੋਲ, ਫੰਕਸ਼ਨ ਵੱਡੇ ਵੱਡੇ ਫੰਕਸ਼ਨਾਂ ਦੇ ਆਰਡਰ ਆਉਂਦੇ ਨੇ ਇੱਥੇ।
ਕਿਆ ਬਾਤ,
ਹੁਣ ਜੇ ਪ੍ਰਭਾਤ ਫੇਰੀਆਂ ਚੱਲਦੀਆਂ ਨੇ ਤਾਂ ਸਾਡੇ ਕੋਲ ਆਰਡਰ ਆਉਂਦੇ ਨੇ ਬਾਹਰੋਂ, ਬ੍ਰੈਡ ਦੇ, ਸਮੋਸਿਆਂ ਦੇ, ਪਕੌੜਿਆਂ ਦੇ, ਹਰ ਚੀਜ਼ ਦੇ।
ਕਿਆ ਬਾਤ। ਹਾਂ ਹਾਂ।
ਬਹੁਤ ਬਹੁਤ ਜੀ ਬਹੁਤ ਲੋਕ ਕਹਿੰਦੇ ਨੇ ਸਾਨੂੰ ਪਹਿਲਾਂ ਉਹੀ ਕੰਮ ਕਰਕੇ ਦਿਓ। ਅਗਲੇ ਨੂੰ ਪਹਿਲੇ ਕਹੀਦਾ ਜੇ ਜਿਹੜੀ ਚੀਜ਼ ਇੱਥੇ ਆ ਉਹੀ ਚੀਜ਼ ਤੁਹਾਨੂੰ ਬਾਅਦ ਚ ਮਿਲੇਗੀ।
ਅੱਛਾ ਬਾਬਾ ਜੀ, ਜਦੋਂ ਤੁਸੀਂ ਸੇਵਾ ਕਰਨ ਜਾਂਦੇ ਹੋ ਉੱਥੇ ਤਾਂ ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਵੀ ਲੱਗ ਜਾਂਦੇ ਕਦੇ ਕਦੇ, ਜ਼ਿਆਦਾ ਹਫ਼ਤਾ ਵੀ ਲੱਗ ਜਾਂਦਾ, ਅੱਠ ਅੱਠ ਦਸ ਦਸ ਦਿਨ ਵੀ ਲੱਗ ਜਾਂਦੇ ਨੇ।
ਨਹੀਂ, ਜ਼ਿਆਦਾ ਦਿਨ ਲੱਗਦੇ ਆ ਜੀ, 8-8 ਦਿਨ, 10-10 ਦਿਨ। ਆ ਹੁਣ ਹੋਲਾ ਮਹੱਲਾ ਆ ਗਿਆ, 10 ਦਿਨ ਲੱਗਣਗੇ।
ਹਾਂ, ਤੇ ਫਿਰ ਉਦੋਂ ਇਹ ਬੰਦ ਰੱਖਦੇ ਹੋ ਆਪਣਾ ਅੱਡਾ?
ਨਹੀਂ ਨਹੀਂ, ਮੇਰੇ ਹੈਲਪਰ ਕਰਦੇ ਨੇ।
ਫਿਰ ਉਹਨਾਂ ਨੂੰ ਉਹ ਸਵਾਦ ਤਾਂ ਆਉਂਦਾ ਹੀ ਨਹੀਂ ਹੋਣਾ ਤੁਹਾਡਾ ਹੱਥ ਦਾ।
ਨਹੀਂ, ਫਰਕ ਪੈ ਜਾਂਦਾ।
ਫਿਰ ਉਹ ਕਹਿੰਦੇ ਨੇ ਅਸੀਂ ਤਾਂ ਬਾਬਾ ਜੀ ਨੂੰ ਮਿਸ ਕਰ ਰਹੇ ਹਾਂ।
ਹਾਂਜੀ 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 ਹਾਂਜੀ, ਉਹ ਫਰਕ ਪੈ ਜਾਂਦਾ, ਬੱਚਿਆਂ ਤੋਂ ਨਹੀਂ ਹੁੰਦੀ ਉਹ ਗੱਲ।
ਹਾਂ
ਹਾਂਜੀ, ਇਹ ਹੈਲਪਰ ਰੱਖੇ ਨੇ ਮੈਂ, ਦੋ ਰੋਟੀ ਖਾਣ ਗਏ ਨੇ, ਇੱਕ ਇੱਕ ਇੱਥੇ ਉਹ ਖੜਾ, ਤੇ ਇੱਥੇ ਮੇਰੇ ਕੋਲ ਤਿੰਨ ਬੰਦੇ ਰੱਖੇ ਨੇ, ਪੰਜ ਉਸ ਦੁਕਾਨ ਤੇ ਨੇ।
ਹਾਂ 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 ਹਾਂ। ਅੱਛਾ।
ਹਾਂਜੀ।
ਸੋ ਕਿਤੇ ਨਾ ਕਿਤੇ ਗੱਲ ਕਰ ਲਈਏ ਬਾਬਾ ਜੀ ਦੇ ਪਕੌੜੇ ਦੀ, ਤੁਸੀਂ ਸੁਣ ਲਿਆ ਕਿ ਕਿੰਨੇ ਜ਼ਿਆਦਾ ਬਾਬਾ ਜੀ ਦੇ ਜਿਹੜੇ ਪਕੌੜੇ ਨੇ ਫੇਮਸ ਨੇ। 70 ਸਾਲ ਤੋਂ, ਯਾਨੀ ਕਿ ਤੀਜੀ ਪੀੜ੍ਹੀ ਜਿਹੜੀ ਹੈ ਇਹਨਾਂ ਦੇ ਪਕੌੜਿਆਂ ਦਾ ਕੰਮ ਕਰ ਰਹੀ ਹੈ। ਬਹੁਤ ਜ਼ਿਆਦਾ ਟੇਸਟੀ ਤੇ ਯੰਮੀ ਜਿਹੜੇ ਪਕੌੜੇ ਬਣਾਉਂਦੇ ਨੇ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ, ਲੋਕੇਸ਼ਨ ਇਹਨਾਂ ਵੱਲੋਂ ਦੱਸ ਦਿੱਤੀ ਗਈ ਹੈ, ਤਾਂ ਤੁਸੀਂ ਵੀ ਜਲਦੀ ਤੋਂ ਜਲਦੀ ਆ ਕੇ ਵਿਜ਼ਿਟ ਕਰ ਲਿਓ। ਜੇਕਰ ਤੁਸੀਂ ਖਾਧੇ ਹੋਏ ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤਾਂ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।